Bikram Singh Majithia ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ। ਬੀਤੇ ਦਿਨੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਸੱਤ ਦਿਨ ਦੇ ਵਾਸਤੇ ਰਿਮਾਂਡ ਦੇ ਉੱਤੇ ਜਿਹੜਾ ਆ ਉਹ ਭੇਜਿਆ ਗਿਆ Bikram Singh Majithia ਨੂੰ। ਤਾਂ ਹੁਣ Bikram Singh Majithia ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਇੱਕ ਹੋਰ ਮਾਮਲਾ ਜਿਹੜਾ ਆ Bikram Singh Majithia ਦੇ ਉੱਤੇ ਜਿਹੜਾ ਆ ਦਰਜ ਹੋ ਸਕਦਾ ਹੈ। ਪੁਲਿਸ ਨੇ Bikram majithia ਦੇ ਉੱਤੇ ਜਿਸ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ, ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਪਹੁੰਚੀ ਤਾਂ majithia ਦੇ ਘਰ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਛਾਪੇਮਾਰੀ ਦੇ ਦੌਰਾਨ ਸਮਰਥਕਾਂ ਨੂੰ, ਅਕਾਲੀ ਦਲ ਦੇ ਸਮਰਥਕ ਜਿਹੜੇ ਕਿ Bikram majithia ਦੇ ਘਰ ਉਸ ਸਮੇਂ ਮੌਜੂਦ ਸਨ ਜਦੋਂ ਛਾਪੇਮਾਰੀ ਕੀਤੀ ਗਈ ਸੀ, ਤਾਂ ਸਮਰਥਕਾਂ ਨੂੰ ਪੁਲਿਸ ਦੇ ਵਿਰੁੱਧ ਭੜਕਾਉਣ ਦੀ ਸ਼ਿਕਾਇਤ ਦਰਜ ਕੀਤੀ ਗਈ ਹੈ। ਜਾਂਚ ਟੀਮ ਨੇ majithia ਵਿਰੁੱਧ ਅਧਿਕਾਰੀਆਂ ਨੂੰ ਧਮਕਾਉਣ ਅਤੇ ਹੱਥੋਂ ਪਾਈ ਕਰਨ, ਸਬੂਤ ਨਸ਼ਟ ਕਰਨ ਆਦਿ ਦੀ ਸਾਜ਼ਿਸ਼ ਰਚਣ ਅਤੇ ਸਮਰਥਕਾਂ ਨੂੰ ਹਮਲਾ ਕਰਨ ਦੇ ਵਾਸਤੇ ਉਕਸਾਉਣ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਵਿਜੀਲੈਂਸ ਟੀਮ ਨੂੰ ਜਾਣਕਾਰੀ ਸੀ ਕਿ ਉਸ ਘਰ ਦੇ ਵਿੱਚ ਕੇਸ ਦੇ ਨਾਲ ਸੰਬੰਧਿਤ ਮਹੱਤਵਪੂਰਨ ਦਸਤਾਵੇਜ਼ ਮੌਜੂਦ ਨੇ। ਵਿਜੀਲੈਂਸ ਦੀ ਟੀਮ ਦੀ ਸ਼ਿਕਾਇਤ ਅਨੁਸਾਰ ਸਮਰਥਕਾਂ ਨੂੰ ਜਾਣਬੁੱਝ ਕੇ ਉਸ ਜਗ੍ਹਾ ਦੀ ਤਲਾਸ਼ੀ ਰੋਕਣ ਦੇ ਲਈ ਉਕਸਾਇਆ ਗਿਆ ਸੀ। ਉਸ ਕਮਰੇ ਦੇ ਵਿੱਚ ਸਮਰਥਕਾਂ ਨੂੰ ਬੈਠਾਇਆ ਗਿਆ ਬਿਠਾਇਆ ਗਿਆ ਜਿੱਥੇ ਉਹ ਸਬੂਤ ਜਿਹੜੇ ਨੇ, ਵਿਜੀਲੈਂਸ ਦਾ ਕਹਿਣਾ ਹੈ ਕਿ ਉਸ ਕਮਰੇ ਦੇ ਵਿੱਚ ਸਬੂਤ ਸਨ ਜਿੱਥੇ ਸਮਰਥਕਾਂ ਨੂੰ ਜਿਹੜਾ ਬਿਠਾ ਦਿੱਤਾ ਗਿਆ ਅਤੇ ਤਲਾਸ਼ੀ ਰੋਕਣ ਦੇ ਵਾਸਤੇ ਸਮਰਥਕ ਸਮਰਥਕ ਜਿਹੜੇ ਨੇ ਉਹਨਾਂ ਨੂੰ ਉਕਸਾਇਆ ਜਾ ਰਿਹਾ ਸੀ। ਤਾਂ ਵਿਜੀਲੈਂਸ ਟੀਮ ਨੂੰ ਸਬੂਤ ਇਕੱਠੇ ਕਰਨ ਤੋਂ ਰੋਕਣ ਦੇ ਲਈ ਹਮਲਾ ਵੀ ਕੀਤਾ ਗਿਆ, ਇਸ ਤਰੀਕੇ ਦੀ ਸ਼ਿਕਾਇਤ ਦਰਜ ਹੋਈ ਹੈ। ਤਾਂ ਇਸ ਜਾਇਦਾਦ ਮਾਮਲੇ ਦਾ ਪੰਜ ਸੌ ਚਾਲੀ ਕਰੋੜ ਰੁਪਏ ਦੇ ਡਰੱਗ ਮਨੀ ਦੇ ਨਾਲ ਡੂੰਘਾ ਸਬੰਧ ਵੀ ਦੱਸਿਆ ਜਾ ਰਿਹਾ ਹੈ। ਇਸ ਘਰ ਦੇ ਵਿੱਚ ਅੰਤਰਰਾਸ਼ਟਰੀ ਨਸ਼ਾ ਤਸਕਰ ਰਹਿੰਦੇ ਸਨ, ਵੱਡੀ ਜਾਣਕਾਰੀ ਮਿਲ ਰਹੀ ਹੈ, ਜਿੱਥੇ Bikram majithia ਦੇ ਸਮਰਥਕਾਂ ਨੇ ਵਿਜੀਲੈਂਸ ਟੀਮ ਨੂੰ ਜਾਂਚ ਕਰਨ ਤੋਂ ਰੋਕਿਆ ਸੀ, ਇਸ ਤਰੀਕੇ ਦੀ ਸ਼ਿਕਾਇਤ ਮਿਲ ਰਹੀ ਹੈ। ਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ majithia ਦੇ ਵਿਰੁੱਧ ਇੱਕ ਨਵਾਂ ਮਾਮਲਾ ਦਰਜ ਕਰ ਸਕਦੀ ਹੈ। ਇਸ ਵਕਤ ਦੀ ਵੱਡੀ ਖਬਰ ਹੈ, Bikram majithia ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ ਤੇ ਹੁਣ ਇੱਕ ਹੋਰ ਮਾਮਲਾ ਜਿਹੜਾ ਆ Bikram Singh Majithia ਦੇ ਉੱਤੇ ਦਰਜ ਹੋ ਸਕਦਾ ਹੈ। ਸਮਰਥਕਾਂ ਨੂੰ ਵਿਜੀਲੈਂਸ ਦੀ ਟੀਮ ਦੇ ਖਿਲਾਫ ਭੜਕਾਉਣ ਦੇ ਵਾਸਤੇ ਜਿਹੜਾ ਆ ਸਮਰਥਕਾਂ ਨੂੰ ਉਕਸਾਇਆ ਗਿਆ ਸੀ, ਇਸ ਤਰੀਕੇ ਦੀ ਸ਼ਿਕਾਇਤ ਮਿਲੀ ਹੈ। ਤੇ ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਜੇਕਰ ਗੱਲ ਕਰ ਲਈ ਜਾਵੇ ਤਾਂ majithia ਦੇ ਵਿਰੁੱਧ ਇੱਕ ਨਵਾਂ ਮਾਮਲਾ ਜਿਹੜਾ ਆ ਉਹ ਦਰਜ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਬੀਤੇ ਦਿਨੀ Bikram Singh Majithia ਨੂੰ ਜਿਹੜਾ ਆ ਹਿਰਾਸਤ ਵਿੱਚ ਲਿੱਤਾ ਗਿਆ ਸੀ। ਪਹਿਲਾਂ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ ਮਾਮਲਾ ਦਰਜ ਹੁੰਦਾ ਹੈ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਛਾਪੇਮਾਰੀ ਹੁੰਦੀ ਹੈ ਤੇ ਉੱਥੇ ਹੀ ਇਹ ਸਮਰਥਕ ਜਿਹੜੇ ਨੇ ਮੌਜੂਦ ਸਨ। ਤੇ ਸਿੱਧਾ ਰੁਖ ਕਰ ਲੈਂਦੇ ਆ, ਮੇਰੇ ਸਹਿਯੋਗੀ ਰਵੀ ਸੰਗਰਾ ਹੋਰ ਸਾਡੇ ਨਾਲ ਜੁੜ ਚੁੱਕੇ ਨੇ, ਤਾਜ਼ਾ ਜਾਣਕਾਰੀ ਲੈ ਲੈਂਦੇ ਆ। ਰਵੀ, ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਜਿਹੜੀ ਹੈ Bikram majithia ਦੇ ਵਿਰੁੱਧ ਇੱਕ ਨਵਾਂ ਮਾਮਲਾ ਦਰਜ ਕਰ ਸਕਦੀ ਹੈ। ਸਮਰਥਕ ਜਿਹੜੇ ਨੇ ਉਹਨਾਂ ਦੇ ਉਸ ਵਕਤ ਘਰ ਵਿੱਚ ਮੌਜੂਦ ਸੀ ਜਦੋਂ ਵਿਜੀਲੈਂਸ ਦੀ ਟੀਮ ਜਿਹੜੀ ਹੈ ਛਾਪਾ ਮਾਰਨ ਵਾਸਤੇ ਪਹੁੰਚੀ ਸੀ ਅਤੇ ਸਮਰਥਕਾਂ ਨੂੰ ਟੀਮ ਦੇ ਖਿਲਾਫ ਜਿਹੜਾ ਉਕਸਾਇਆ ਗਿਆ ਸੀ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਪ੍ਰਵਿੰਦਰ, ਇਹ ਸਾਡੀ ਜਾਣਕਾਰੀ ਦੇ ਮੁਤਾਬਕ ਇਹ ਹੈ ਕਿ ਜੋ ਜਾਂਚ ਟੀਮ ਗਈ ਸੀਗੀ ਉਸ ਉਸ ਵੇਲੇ bikram singh majithia ਆਪਣੇ ਘਰ ਦੇ ਵਿੱਚ ਸੀ ਔਰ ਉਹਨਾਂ ਦੇ ਨਾਲ ਕੁਝ ਸਮਰਥਕ ਵੀ ਉਸ ਵੇਲੇ ਉੱਥੇ ਮੌਜੂਦ ਸੀ। ਔਰ ਜਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਹਦੇ ਵਿੱਚ ਇਹ ਹੈ ਕਿ ਜੋ ਜਾਂਚ ਅਧਿਕਾਰੀ ਗਏ ਸੀ ਉਹ ਇਹ ਸ਼ਿਕਾਇਤ ਕਰ ਰਹੇ ਨੇ ਕਿ ਉਹਨਾਂ ਨੂੰ ਜਾਂਚ ਦੇ ਵਿੱਚ ਅੜਿੱਕਾ ਪਾਉਣ ਦੇ ਲਈ ਉਹ ਸਮਰਥਕ ਬੁਲਾਏ ਗਏ ਸੀ।
ਹੂੰ ਹੂੰ
ਜਾਣਬੁੱਝ ਕੇ ਉਹਨਾਂ ਨੂੰ ਜੋ ਉੱਥੇ ਉਹਨਾਂ ਨੇ ਜਾਂਚ ਪੜਤਾਲ ਕਰਨੀ ਸੀ ਜਾਂ ਤਲਾਸ਼ੀ ਲੈਣੀ ਸੀ ਉਸ ਤੋਂ ਰੋਕਿਆ ਗਿਆ। ਔਰ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਅਧਿਕਾਰੀਆਂ ਦਾ ਦਾਅਵਾ ਇਸ ਤਰ੍ਹਾਂ ਦਾ ਵੀ ਹੈ ਕਿ ਪੰਜ ਸੌ ਚਾਲੀ ਕਰੋੜ ਰੁਪਏ ਦਾ ਜੋ ਲਿੰਕ ਹੈ ਉਹ ਡਰੱਗ ਮਨੀ ਦੇ ਨਾਲ ਹੈਗਾ।
ਹੂੰ
ਔਰ ਉਹ ਕਹਿ ਰਹੇ ਨੇ ਕਿ ਜਿਸ ਜਗ੍ਹਾ ਤੇ ਸਮਰਥਕਾਂ ਨੂੰ ਖਾਸ ਤੌਰ ਤੇ ਇੱਕ ਇਸ਼ਾਰਾ ਕਰਕੇ ਉਸ ਜਗ੍ਹਾ ਤੇ ਜਿਹੜਾ ਜਾਂਚ ਕਰਨ ਤੋਂ ਰੋਕਣ ਦੇ ਵਾਸਤੇ bikram majithia ਨੇ ਕਿਹਾ ਸੀ, ਉਸ ਜਗ੍ਹਾ ਤੇ ਉਸੇ ਘਰ ਦੇ ਵਿੱਚ ਹੀ ਕੁਝ ਜਿਹੜੇ ਅੰਤਰਰਾਸ਼ਟਰੀ ਇੰਟਰਨੈਸ਼ਨਲ ਡਰੱਗ ਤਸਕਰ ਹੈਗੇ ਆ ਉਹ ਆ ਕੇ ਰੁਕਦੇ ਸੀ। ਇਸ ਤਰ੍ਹਾਂ ਦਾ ਦਾਅਵਾ ਜਿਹੜੇ ਉਹ ਅਧਿਕਾਰੀ ਹੈਗੇ ਨੇ ਉਹ ਕਰ ਰਹੇ ਆ।
ਹੂੰ
ਉਹ ਕਹਿੰਦੇ ਨੇ ਕਿ ਸਾਡੀ ਜਾਂਚ ਦੇ ਵਿੱਚ ਅੜਿੱਕਾ ਜਿਹੜਾ ਬਣਿਆ ਔਰ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਸਮਰਥਕਾਂ ਨੂੰ ਜਾਣਬੁੱਝ ਕੇ ਉਕਸਾਇਆ ਗਿਆ ਤਾਂ ਕਿ ਅਸੀਂ ਤਲਾਸ਼ੀ ਨਾ ਲੈ ਸਕੀਏ। ਤਾਂ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਇਸ ਵੇਲੇ ਸਾਹਮਣੇ ਆ ਰਿਹਾ ਕਿ bikram singh majithia ਤੇ ਇਸ ਤੋਂ ਪਹਿਲਾਂ ਦਰਜ ਮਾਮਲਿਆਂ ਦੇ ਨਾਲ ਇੱਕ ਹੋਰ ਮਾਮਲਾ ਜੁੜ ਜਾ ਜੁੜ ਸਕਦਾ, ਜਿਸ ਦੇ ਵਿੱਚ ਇਹ ਦਰਜ ਹੋ ਸਕਦਾ ਕਿ ਉਹਨਾਂ ਨੇ ਇਸ ਜਾਂਚ ਦੇ ਵਿੱਚ ਅੜਿੱਕਾ ਪਾਇਆ। ਖਾਸ ਤੌਰ ਤੇ ਜੋ ਤਲਾਸ਼ੀ ਲੈਣੀ ਸੀ ਉਸ ਦੇ ਵਿੱਚ ਸਮਰਥਕਾਂ ਨੂੰ ਬੁਲਾ ਕੇ ਅੜਿੱਕਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇੱਕ ਇਹ ਮਾਮਲਾ ਵੀ bikram singh majithia ਤੇ ਜਿਹੜਾ ਹੈ ਉਹ ਦਰਜ ਹੋ ਸਕਦਾ ਹੈ।
ਹੂੰ ਰਵੀ, ਜੇਕਰ ਗੱਲ ਕੀਤੀ ਜਾਵੇ, ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਇਸ ਮਾਮਲੇ ਦੇ ਉੱਤੇ ਬਿਆਨ ਦਿੰਦੇ ਵੀ ਨਜ਼ਰ ਆਏ।
ਪਰਵਿੰਦਰ,
ਉਹਨਾਂ ਨੇ ਕਿਹਾ ਕਿ ਅਸੀਂ ਇਸ ਵਾਰ ਪੱਕੇ ਤੌਰ ਦੇ ਉੱਤੇ ਸਬੂਤ ਇਕੱਠੇ ਕੀਤੇ ਨੇ ਤੇ ਫੇਰ ਜਾ ਕੇ bikram majithia ਤੇ ਅਸੀਂ ਸ਼ਿਕੰਜਾ ਕੱਸਿਆ ਏ। ਤੁਹਾਨੂੰ ਲੱਗਦਾ ਵੀ ਇਸੇ ਜਿਹੜੀ ਅੱਜ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਵੀ ਉਸੇ ਕੜੀ ਦਾ ਹਿੱਸਾ ਬਣ ਸਕਦਾ?
ਦੇਖੋ ਇਹ ਗੱਲ ਤਾਂ ਬਿਲਕੁਲ ਸਾਫ਼ ਹੈ ਕਿ ਜਿਸ ਤਰੀਕੇ ਨਾਲ ਕੱਲ ਜੋ ਸਰਕਾਰੀ ਵਕੀਲ ਸੀ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕਈ ਸਾਰੇ ਜਿਹੜੇ ਦਾਅਵੇ ਕੀਤੇ ਗਏ, ਪੰਜ ਸੌ ਚਾਲੀ ਕਰੋੜ ਰੁਪਇਆ ਉਹਨਾਂ ਨੇ ਦੱਸਿਆ ਕਿ ਅਸੀਂ ਕਿਵੇਂ ਕਹਿ ਰਹੇ ਹਾਂ ਕਿ ਪੰਜ ਸੌ ਚਾਲੀ ਕਰੋੜ ਦੀ ਜੋ ਗੜਬੜੀਆਂ ਉਸ ਵੇਲੇ ਟ੍ਰਾਂਜੈਕਸ਼ਨ ਦੇ ਵਿੱਚ ਦੇਖਣ ਨੂੰ ਮਿਲੀਆਂ, ਤਾਂ ਉਸ ਹਿਸਾਬ ਦੇ ਨਾਲ ਇਹ ਬਿਲਕੁਲ ਅੰਦਾਜ਼ਾ ਲਾਇਆ ਜਾ ਸਕਦਾ ਕਿ bikram majithia ਵਾਸਤੇ ਲੰਬੇ ਸਮੇਂ ਵਾਸਤੇ ਮੁਸ਼ਕਲਾਂ ਖੜੀਆਂ ਹੋ ਸਕਦੀਆਂ, ਜਲਦ ਉਹਨਾਂ ਨੂੰ ਇਸ ਤੋਂ ਰਾਹਤ ਜਿਹੜੀ ਆ ਉਹ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ।
ਹੂੰ
ਔਰ ਇਸੇ ਤਰ੍ਹਾਂ ਦੇ ਨਾਲ ਇੱਕ ਇਹ ਮਾਮਲਾ ਸਾਹਮਣੇ ਆ ਜਾਣਾ ਔਰ ਇੱਕ ਹੋਰ ਐਫ ਆਈ ਆਰ ਦਰਜ ਹੋ ਜਾਣੀ।
ਬਿਲਕੁਲ
ਦੇਖੋ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਜੇਕਰ ਇਹ ਵਿਜੀਲੈਂਸ ਦੀ ਟੀਮ ਕਹਿ ਰਹੀ ਹੈ ਕਿ ਸਾਨੂੰ ਜੋ ਉੱਥੇ ਉਹਨਾਂ ਨੇ ਤਲਾਸ਼ੀਆਂ ਲੈਣੀਆਂ ਸੀ ਜਾਂ ਜੋ ਕੋਈ ਜਾਂਚ ਪੜਤਾਲ ਕਰਨੀ ਸੀ ਉਹ ਮੁਕੰਮਲ ਨਹੀਂ ਕਰਨ ਦਿੱਤੀ ਗਈ, ਤਾਂ ਇੱਕ ਵਾਰ ਫੇਰ ਤੋਂ ਰੇਡ ਹੋ ਸਕਦੀ ਹੈ। ਇਹ ਗੱਲ ਬਿਲਕੁਲ ਕਨਫਰਮ ਹੈ ਕਿ ਇੱਕ ਐਫ ਆਈ ਆਰ ਹੋਣ ਤੋਂ ਬਾਅਦ ਦੁਬਾਰਾ ਜਿਹੜੀ ਹੈ ਉਹ ਮਨਜ਼ੂਰੀ ਸਰਕਾਰ ਦੇ ਵੱਲੋਂ ਦੇ ਦਿੱਤੀ ਜਾਵੇ ਔਰ ਦੁਬਾਰਾ ਤੋਂ ਘਰ ਦੇ ਵਿੱਚ ਜਿਹੜੀ ਹੈ ਉਹ ਤਲਾਸ਼ੀ ਲੈਣ ਦੀ ਸੰਭਾਵਨਾ ਪੈਦਾ ਹੋ ਰਹੀ ਹੈ।
ਹੂੰ
ਔਰ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਲੰਬੇ ਸਮੇਂ ਵਾਸਤੇ ਮੁਸ਼ਕਲਾਂ ਜਿਹੜੀਆਂ ਨੇ ਉਹ Bikram Singh Majithia ਵਾਸਤੇ ਇਹ ਜਿਹੜੀਆਂ ਹੈ ਉਹ ਸਾਹਮਣੇ ਦਿਖਾਈ ਦੇ ਰਹੀਆਂ, ਔਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇਸ ਦੇ ਤੌਰ ਤੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਪੱਕੇ ਸਬੂਤ ਨੇ, ਪੰਜ ਸੌ ਚਾਲੀ ਕਰੋੜ ਦੇ ਪੱਤੇ ਪੱਕੇ ਸਬੂਤਾਂ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ।
ਹੂੰ
ਹੁਣ ਜਾਂਚ ਦਾ ਵਿਸ਼ਾ ਹੈ ਕਿ ਇਸ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ।
ਠੀਕ ਹੈ ਰਵੀ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਵਾਸਤੇ। ਤਾਂ bikram majithia ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਲਗਾਤਾਰ ਵਧ ਰਹੀਆਂ ਨੇ ਤੇ ਹੋ ਸਕਦਾ ਹੈ ਕਿ Bikram Singh Majithia ਦੇ ਉੱਤੇ ਇੱਕ ਹੋਰ ਮਾਮਲਾ ਦਰਜ ਹੋਵੇ ਅਤੇ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ Bikram Singh Majithia ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਹੈ ਉਹ ਲੰਮੇ ਸਮੇਂ ਤੱਕ ਚੱਲੇ ਤੇ ਹੋ ਸਕਦਾ ਕਿ ਸਲਾਖਾਂ ਦੇ ਪਿੱਛੇ ਜਿਹੜਾ Bikram Singh Majithia ਨੂੰ ਲੰਮਾ ਸਮਾਂ ਜਿਹੜਾ ਗੁਜ਼ਾਰਨਾ ਪੈ ਸਕਦਾ।